ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੀਬੀ ਦਾ ਤੁਸੀਂ ਨਾਂ ਸੁਣਿਆ ਹੋਣਾ, ਅਮਨਦੀਪ ਕੌਰ। ਤੇ ਇਹ ਬੀਬੀ ਦਾ ਪਿੰਡ ਪਤਾ ਕਿਹੜਾ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਹੁਰੇ ਨੇ ਉੱਥੇ, ਤੇ ਸੁਖਬੀਰ ਬਾਦਲ ਦੇ ਨਾਨਕੇ ਨੇ। ਦੋ ਰਿਸ਼ਤੇ ਹੋ ਗਏ ਇਕੱਠੇ, ਹਨਾ। ਮੈਨੂੰ ਤਾਂ ਪਤਾ ਹੈ ਵੀ ਮੇਰੇ ਨਾਨਕੇ ਕਿੱਥੇ ਨੇ, ਮੇਰਾ ਪਿਓ ਕਿੱਥੇ ਵਿਆਹਿਆ ਸੀ, ਪਰ ਸੁਖਬੀਰ ਕਹਿੰਦਾ ਇੱਥੇ ਮੇਰੇ ਨਾਨਕੇ ਵੀ ਹੈ। ਇਹ ਸੁਖਬੀਰ ਨੇ ਗੱਲ ਕਹੀ ਸੀ। ਉਸ ਪਿੰਡ ਦੀ ਹੈ ਬੀਬੀ ਅਮਨਦੀਪ ਕੌਰ। ਅੱਛਾ, ਹੁਣ ਚਮਕੀਲਾ ਮੈਨੂੰ ਚੇਤੇ ਆ ਗਿਆ, ਕੀ ਕਰਾਂ? ਇਹਦੇ ਸੱਦ ਚਮਕੀਲਿਆ ਜਣਦਿਆਂ ਨੂੰ ਅੱਜ ਮੱਕੜੀ ਜਾਲ ਵਿੱਚ ਤਣ ਗਈ ਤੇ ਮੱਕੜ ਨੇ ਮੱਕੜੀ ਜਾਲ ਵਿੱਚ ਫਸਾ ਲਈ। ਸੈਟਿੰਗ ਕੀਤੀ ਸੀ ਕਲੀਨ ਚਿੱਟ ਦਬਾਉਣ ਵਾਸਤੇ, ਜਿਹੜੀ ਉਹ ਇੰਟਰਵਿਊ ਹੋਈ ਹੈ, ਪੋਡਕਾਸਟ ਹੋਇਆ, ਦੋ ਮਿਲੀਅਨ ਤਾਂ ਉਹ ਵੀਡੀਓ ਚੱਲ ਗਈ, ਲੱਖ ਸਵਾ ਲੱਖ ਤਾਂ ਉਹ ਹੋ ਗਿਆ। ਅੱਛਾ, ਇੱਕ ਹੋਰ ਕਿਸੇ ਬੰਦੇ ਨੇ ਕਮੈਂਟ ਕੀਤਾ, ਕਹਿੰਦਾ ਬਾਬਾ ਜੀ ਠਰਕ ਵੀ ਭੋਰਿਆ ਹੋਣਾ, ਅੱਖਾਂ ਦੱਸਦੀਆਂ ਸੀ। ਮੈਂ ਕਿਹਾ ਸੀ, ਮੈਂ ਕਿਹਾ ਬੁੱਲਾਂ ਤੇ ਸ਼ਿਕਰੀ ਵੀ ਆਈ ਹੈ। ਜਸਵਿੰਦਰ ਬਰਾੜ ਦਾ ਵੀ ਗਾਣਾ ਇੱਕ ਸੈਡ Song, ਆ ਗਈ ਸਿੱਕਰੀ ਬੁੱਲਾਂ ਤੇ ਹਾਸੇ ਲੈ ਗਿਆ ਬੇ ਤੂੰ ਕਦੋਂ ਦਾ। ਉਹਨੇ ਕਿਹਾ ਸੀ ਬਲੈਤ ਜਾ ਕੇ ਬਹਿ ਗਿਆ, ਪਰ ਆਪਾਂ ਮੱਕੜ ਨੂੰ ਕਹਿੰਦੇ ਚੰਡੀਗੜ੍ਹ ਜਾ ਕੇ ਜਾਂ ਜੀਰਕਪੁਰ ਜਾ ਕੇ ਬਹਿ ਗਿਆ। ਇਦਾਂ ਹੀ ਹੋਇਆ। ਉਹਦੇ ਵਿੱਚ ਹੋਇਆ ਕਿ ਰਜਿਸਟਰੀਆਂ ਰੱਖੀਆਂ ਕੋਲੇ ਕੋਠੀ ਦੀਆਂ, ਗੱਡੀ ਦੇ ਪੇਪਰ ਰੱਖੇ ਤੇ ਸਿੱਧੂ ਮੂਸੇਵਾਲੇ ਦੇ ਇੱਕ ਰਿਸ਼ਤੇਦਾਰ ਦਾ ਨਾਂ ਵੀ ਲੈਤਾ, ਜਾਣੀ ਕਿ ਇਲਜ਼ਾਮ ਲਾਉਣ ਦੀ ਕੋਸ਼ਿਸ਼ ਕੀਤੀ ਵੀ ਮੇਰੀ ਇੱਜ਼ਤ ਨੂੰ ਹੱਥ ਪਾ ਲਿਆ ਸੀ ਉੱਥੇ। ਅੱਛਾ, ਇੱਕ ਹੋਰ ਗੱਲ ਸੁਣੋ, ਉਹ ਜਿਹੜੀ ਬੀਬੀ ਨੀ ਅਫਸਾਨਾ ਖਾਨ, ਯਾਰ ਮੇਰਾ ਤਿਤਲੀਆਂ ਵਰਗਾ, ਸੁਣਿਆ ਹੋਣਾ ਗਾਣਾ ਬੜਾ ਮਸ਼ਹੂਰ ਹੋਇਆ ਸੀ, ਉਹਦੇ ਕਿਲੋ ਸੋਨਾ ਪਾਇਆ ਹੁੰਦਾ, ਫੜੀ ਉੱਥੋਂ ਹੈ ਬੀਬੀ ਬਾਦਲ ਪਿੰਡ ਤੋਂ। ਤਾਰਾਂ ਕਿਤੇ ਨਾ ਕਿਤੇ ਜਨਾਬ ਜੁੜਦੀਆਂ ਹੋਣਗੀਆਂ, ਕਿਤੇ ਨਾ ਕਿਤੇ ਜੁੜਦੀਆਂ ਹੋਣਗੀਆਂ। ਪਰ ਬੀਬੀ ਜਦੋਂ ਅੱਜ ਫੜੀ ਹੈ, ਅੱਜ ਪੁਲਿਸ ਨੇ ਨਹੀਂ, ਅੱਜ ਵਿਜੀਲੈਂਸ ਨੇ ਫੜੀ ਹੈ। ਤਕਰੀਬਨ ਕੋਠੀ, ਕਾਰ, ਘੜੀਆਂ, ਡੇਢ ਕਰੋੜ ਜਿਹੜੀ ਪ੍ਰਾਪਰਟੀ ਆ ਉਹ ਉਹ ਕੀ ਕਰ ਦਿੱਤੀ, ਫਰੀਜ਼ ਕਰ ਦਿੱਤੀ ਵਿਜੀਲੈਂਸ ਨੇ। ਮੈਂ ਇਹ ਵੀਡੀਓ ਤੀਜੀ ਵਾਰੀ ਪਾਉਣ ਲੱਗਾ, ਸਭ ਤੋਂ ਪਹਿਲਾਂ ਪਾਤੀ ਸੀ ਤੇ ਬਾਅਦ ਵਿੱਚ ਪਾਈ ਤੇ ਅੱਜ ਪਾ ਦਿੰਨੇ ਆਪਾਂ। ਅੱਜ ਵੀਡੀਓ ਪਾਉਣ ਦਾ ਮਕਸਦ ਕੀ ਹੈ, ਥੋੜਾ ਜਿਹਾ ਧਿਆਨ ਰੱਖਿਓ।
ਮੇਰੇ ਆਪਣੇ ਡਾਇਲੌਗ ਨੇ, ਜਦੋਂ ਤੁਸੀਂ ਨਾ ਇੱਕ ਝੂਠ ਨੂੰ ਛੁਪਾਉਣ ਵਾਸਤੇ ਹਜ਼ਾਰਾਂ ਝੂਠ ਬੋਲਦੇ ਹੋ, ਤੇ ਜਿਹੜੇ ਹਜ਼ਾਰਾਂ ਝੂਠ ਹੁੰਦੇ ਨੇ ਨਾ, ਉਹ ਇਦਾਂ ਹੁੰਦੇ ਨੇ ਜਿਵੇਂ ਬੇੜੇ ਦੇ ਵਿੱਚ ਛੇਕ ਹੋਣ। ਕਬੀਰ ਬੇੜਾ ਜਰਜਰਾ ਫੂਟੇ ਛੇਕ ਹਜ਼ਾਰ। ਤੇ ਉਹਨਾਂ ਛੇਕਾਂ ਰਾਹੀਂ ਪਾਣੀ ਚਲਾ ਜਾਂਦਾ ਅੰਦਰ ਬੇੜੀ ਦੇ, ਤੇ ਫਿਰ ਉਹ ਬੇੜੀ ਡੁੱਬ ਜਾਂਦੀ ਹੈ। ਸਮਝ ਆਈ ਗੱਲ ਦੀ? ਅੱਛਾ, ਜਿਹੜੀ ਬਹੁਤੀ ਸਿਆਣਪ ਹੁੰਦੀ ਹੈ ਨਾ, ਉਹ ਬੰਦੇ ਨੂੰ ਮਰਵਾ ਵੀ ਦਿੰਦੀ ਹੈ। ਇੱਕ ਵਿਦਵਾਨ ਬੈਠਾ ਬੇੜੀ ਵਿੱਚ, ਮਲਾਹ ਨੂੰ ਪੁੱਛਣ ਲੱਗ ਗਿਆ, ਕਹਿੰਦਾ ਮਲਾਹ ਜੀ ਤੁਹਾਨੂੰ ਇੰਗਲਿਸ਼ ਆਉਂਦੀ ਆ? ਉਹ ਕਹਿੰਦਾ ਨਹੀਂ। ਤੁਹਾਨੂੰ ਹਿੰਦੀ ਆਉਂਦੀ ਆ? ਮਲਾਹ ਕਹਿੰਦਾ ਨਹੀਂ। ਉਰਦੂ ਨਹੀਂ। ਕਹਿੰਦਾ ਮੈਂ ਤਾਂ ਅਨਪੜ੍ਹ ਹਾਂ, ਮੈਨੂੰ ਬੇੜੀ ਚਲਾਉਣੀ ਆਉਂਦੀ ਆ। ਤੇ ਭੁਚਾਲ ਆ ਗਿਆ, ਬੇੜੀ ਡੁੱਬਣ ਲੱਗੀ ਸੀ। ਮਲਾਹ ਕਹਿੰਦਾ ਵਿਦਵਾਨ ਜੀ ਤਰਨਾ ਆਉਂਦਾ? ਵਿਦਵਾਨ ਕਹਿੰਦਾ ਨਹੀਂ। ਕਹਿੰਦਾ ਮੈਂ ਤਾਂ ਚੱਲਿਆ ਤਰ ਕੇ ਬਾਹਰ, ਹੁਣ ਡੁੱਬ। ਜਿਹੜੀ ਬਹੁਤੀ ਸਿਆਣਪ ਨਾਲ ਲੋਕਾਂ ਨੂੰ ਸਫਾਈ ਦੇਣੀ ਹੁੰਦੀ ਹੈ ਨਾ ਸੱਚੇ ਬਣਨ ਵਾਸਤੇ, ਉਹ ਫਸਾ ਵੀ ਦਿੰਦੀ ਹੈ। ਤੇ ਮੈਂ ਵੀਡੀਓ ਪਾ ਕੇ ਪਹਿਲੇ ਹੀ ਕਹਿਤਾ ਸੀ, ਮੈਂ ਕਿਹਾ ਬੀਬਾ ਮੱਕੜ ਨੇ ਤੈਨੂੰ ਮੱਕੜੀ ਬਣਾ ਕੇ ਜਾਲ ਵਿੱਚ ਫਸਾਤਾ। ਠਰਕ ਵੱਖਰਾ ਭੋਲਿਆ ਹੋਣਾ ਅਗਲੇ ਨੂੰ ਚੰਗੀ ਤਰ੍ਹਾਂ ਪਤਾ ਹੀ ਹੈ, ਲੋਕ ਕਮੈਂਟ ਕਰਦੇ ਆ। ਅੱਛਾ, ਬੀਬੀ ਕਹਿੰਦੀ ਮੇਰੀਆਂ ਕਹਿੰਦੀ ਜਿਹੜੀਆਂ ਟ੍ਰਾਂਸਫਰ ਹੋਈਆਂ ਨੇ ਨਾ, ਉਹ ਐਵੇਂ ਨਹੀਂ ਹੋਈਆਂ, ਉਹ ਪਤਾ ਕਿਉਂ ਹੋਈਆਂ ਨੇ? ਹੁਣ ਜਿਹੜੇ ਅਫਸਰ ਹੁੰਦੇ ਨੇ ਉਹ ਵੀ ਕਹਿੰਦੇ ਹੋਣਗੇ ਵੀ ਜੇ ਤਾਂ ਗੱਲਬਾਤ ਬਣ ਗਈ ਠੀਕ ਹੈ, ਵੈਸੇ ਗੱਲਾਂ ਕੌੜੀਆਂ ਨਹੀਂ, ਅਗਲਾ ਕਹਿੰਦਾ ਚਲੋ ਕਰੋ ਬਦਲੀ ਇਹਦੀ। ਏਦਾਂ ਹੀ ਹੋਇਆ, ਇਹ ਮੋਹ ਮੁਹੱਬਤ ਦੇ ਚੱਕਰ ਸੀ ਸਾਰੇ। ਤੇ ਹੁਣ ਹੁਣ ਪਚਾਸੀ ਹਜ਼ਾਰ ਦੇ ਵਿੱਚੋਂ ਜੇ ਆਪਾਂ ਘਟਾਓ ਕਰਨ ਲੱਗਾਂਗੇ, ਬੁਲਟ ਦੀ ਵੀ ਕਿਸ਼ਤ ਹੈ, ਕਾਰ ਦੀ ਵੀ ਕਿਸ਼ਤ ਹੈ, ਕੋਠੀ ਦੀ ਵੀ ਕਿਸ਼ਤ ਹੈ, ਬਚਦਾ ਪਿੱਛੇ ਕੀ ਹੈ? ਫਿਰ ਰੋਟੀ ਬੀਬਾ ਗੁਰਦੁਆਰੇ ਖਾਂਦੀ ਸੀ। ਜਿਹਦੀ ਪਚਾਸੀ ਹਜ਼ਾਰ ਤਨਖਾਹ ਹੈਗੀ ਉਹ ਤਾਂ ਪੁੱਛ ਕੇ ਦੇਖੋ, ਉਹਦੇ ਦੋ ਬੱਚੇ ਵੀ ਹੋਣਗੇ, ਘਰ ਦਾ ਖਰਚਾ ਵੀ ਹੈ, ਹੋਰ ਬੜਾ ਕੁਛ ਹੁੰਦਾ ਹੈ। ਤੇ ਪਰ ਬੀਬਾ ਕਹਿੰਦੀ ਮੇਰੀ ਤਾਂ ਮੈਰਿਜ ਹੋਈ ਨਹੀਂ, ਹੁਣ ਹੋਣੀ ਵੀ ਨਹੀਂ, ਚਾਲੀ ਦੇ ਲਵੇ ਲੱਗ ਹੀ ਹੋਣੀ ਹੈ। ਤੁਹਾਨੂੰ ਪਤਾ ਹੈ ਜਿਹੜੇ ਫਕੀਰ ਹੁੰਦੇ ਨੇ ਨਾ, ਰਾਜੇ ਸਿੱਧੂ ਦਾ ਗਾਣਾ ਸੀ, ਉਹ ਭੇਟਾ ਜੂਠੀ ਲੈਂਦੇ ਨਹੀਂ ਹੁੰਦੇ। ਇਹ ਗੱਲਾਂ ਮੈਨੂੰ ਕਹਿਣੀਆਂ ਪੈ ਰਹੀਆਂ ਨੇ, ਮੇਰੇ ਵੀ ਬੇਟੀ ਹੈ ਘਰੇ, ਪਰ ਕੀ ਕਰੀਏ, ਤੁਹਾਡੀਆਂ ਕਰਤੂਤਾਂ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਲੱਗੀਆਂ ਹੋਈਆਂ ਨੇ। ਸ਼ਰਮ ਮੰਨੀ ਨਹੀਂ ਕੋਈ ਮਾੜੀ ਮੋਟੀ।
ਮੇਰੇ ਆਪਣੇ ਬੋਲ ਬਾਣੀ ਵਿੱਚ ਹੁੰਦੇ ਨੇ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਪਰ ਕੀ ਕਰੀਏ, ਜ਼ਰੂਰੀ ਨਹੀਂ ਹੈਗਾ। ਗੁਰੂ ਪਾਤਸ਼ਾਹ ਨੇ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਜੋ ਤਨ ਵਿਧਵਾ ਪਰ ਕੋ ਦੇਈ, ਉਹ ਸਾਰੀਆਂ ਔਰਤਾਂ ਥੋੜੇ ਲਾਗੂ ਹੁੰਦਾ ਹੈ। ਕਹਿੰਦੇ ਜਿਹੜੀ ਵਿਧਵਾ ਔਰਤ ਹੁੰਦੀ ਹੈ ਨਾ, ਆਪਣਾ ਤਨ ਕਿਸੇ ਹੋਰ ਮਰਦ ਨੂੰ ਦੇ ਦਿੰਦੀ ਹੈ, ਉਹਦੇ ਅਰਥ ਇਹੀ ਨੇ, ਪਰ ਸਾਰੀਆਂ ਔਰਤਾਂ ਤੇ ਲਾਗੂ ਹੁੰਦੇ ਨਹੀਂ ਉਹ। ਇਹ ਬਾਣੀ ਦੇ ਸ਼ਬਦ ਨੇ, ਮੇਰੇ ਸ਼ਬਦ ਤਾਂ ਹੈ ਹੀ ਨਹੀਂ। ਹੁਣ ਜਿਹੜੇ ਮੀਡੀਆ ਵਾਲੇ ਨੇ, ਉਹਨੇ ਜਲੂਸ ਵਧੀਆ ਕੱਢਣਾ। ਤੇ ਜਿਹੜੀ ਬੀਬੀ ਕਹਿੰਦੀ ਸੀ ਯਾਰ ਮੇਰਾ ਤਿਤਲੀਆਂ ਵਰਗਾ, ਕਦੇ ਕਦੇ ਔਸ ਫੁੱਲ ਤੇ ਕਦੇ ਔਸ ਫੁੱਲ ਤੇ, ਮਰਵਾਏ ਉਹਨੇ। ਹੋ ਸਕਦਾ ਫੋਨ ਕੀਤਾ ਹੋਵੇ, ਆ ਫਸਦੀ ਹੋਵੇ ਅਗਲੀ ਵੀ ਆ ਲਓ, ਆ ਜਾਓ ਜੀ, ਮੇਰੇ ਘਰੇ ਬੈਠੀ ਹੈ। ਪਰ ਅੱਜ ਕਮਾਲ ਹੋ ਗਈ, ਅੱਜ ਬੀਬੀ ਤਿਆਰ ਹੋਈ ਸੀ, ਫਿਲਟਰ ਲੱਗਾ ਸੀ, ਅੱਜ ਸ਼ਕਲ ਵਧੀਆ ਸੀ। ਉਹਦੇ ਮੱਕੜ ਸਾਹਿਬ ਸਾਦ ਭੁੱਲ ਗਏ ਸੀ ਫਿਲਟਰ ਲਾਉਣਾ, ਅੱਜ ਲੱਗਿਆ ਸੀ। ਅੱਜ ਸ਼ੂਟ ਵੀ ਡੀਪ ਗਲੇ ਵਾਲਾ ਸੀ, ਵੈਸੇ ਚੁੰਨੀ ਲਈ ਸੀ ਪੀਲੀ। ਅੱਛਾ, ਹੁਣ ਪੀਲੀ ਚੁੰਨੀ ਦਾ ਰਾਜ ਵੀ ਕੋਈ ਹੋ ਸਕਦਾ ਹੈ, ਇਹ ਵੀ ਲੱਭਣਾ ਪੈਣਾ। ਸ਼ਾਇਦ ਕਹਿ ਦੇਣ ਇਹ ਖਾਲਿਸਤਾਨੀ ਨਾ ਹੋਵੇ, ਮਾਝੇ ਵਾਲੇ ਕਹਿੰਦੇ ਹੁੰਦੇ ਆ, ਤਾਰਾਂ ਜੁੜੀਆਂ ਨਾ ਹੋਣ ਕਿਤੇ ਕਿਤੇ ਆਈ ਵੀ ਹੁੰਦਾ ਕਿਹੜਾ ਨਾ ਐਨ ਆਈ ਏ, ਉਹ ਵੀ ਨਾ ਆ ਜੇ ਕਿਤੇ, ਆਉਣਾ ਪੈ ਸਕਦਾ, ਵੱਡੀ ਗੱਲ ਨਹੀਂ। ਹੁਣ ਅਫਸਾਨਾ ਦੇ ਘਰੋਂ ਗ੍ਰਿਫਤਾਰੀ ਹੋਈ ਹੋਵੇ, ਅੱਧਾ ਕਿਲੋ ਸੋਨਾ ਉਹ ਬੀਬੀ ਦੇ ਐਵੇਂ ਤਾਂ ਗਲ 'ਚ ਪਾਇਆ ਨਹੀਂ ਹੋਣਾ, ਹੋ ਸਕਦਾ ਉਹਦੀਆਂ ਗੱਡੀਆਂ ਰਾਹੀਂ ਵੀ ਕੁਝ ਹੁੰਦਾ ਹੋਵੇ। ਸ਼ੱਕ ਦੀ ਸੂਈ ਤਾਂ ਸਿੱਧੂ ਮੂਸੇਵਾਲੇ ਦੇ ਕਤਲ ਵੱਲ ਵੀ ਜਾਊਗੀ, ਉਹ ਵੀ ਰੱਖੜੀ ਬੰਨ੍ਹਦੀ ਰਹੀ ਹੈ ਬੀਬਾ ਸਿੱਧੂ ਮੂਸੇਵਾਲੇ ਦੇ, ਪਤਾ ਹੈ ਨਾ ਸਭ ਨੂੰ। ਬੜਾ ਕੁਝ ਨਿਕਲਣਾ ਹਲੇ। ਇਹ ਤਾਂ ਸ਼ੁਕਰ ਕਰੋ ਮਹਿਕਮੇ ਵਿੱਚ ਕੁਝ ਬੰਦੇ ਥੋੜੇ ਬਹੁਤੇ ਧਰਮੀ, ਥੋੜੇ ਬਹੁਤੇ ਇੱਜ਼ਤ ਪੱਖੋਂ ਵਧੀਆ ਹੁੰਦੇ, ਨਹੀਂ ਤਾਂ ਜਲੂਸ ਕੱਢ ਦਿੰਦੇ ਉਹ ਹੁਣ। ਪਰ ਨਿਕਲੂ ਹੁਣ ਵੀ, ਬਚਾਅ ਹੁਣ ਵੀ ਨਹੀਂ ਹੋਣਾ। ਅੱਛਾ, ਇੱਕ ਗੱਲ ਇੱਥੇ ਹੋਰ ਨੋਟ ਕਰਿਓ, ਜਿਹੜੇ ਬੰਦੇ ਵੀ ਕਿਸੇ ਮਹਿਕਮੇ ਵਿੱਚ ਹੋਣ, ਉਹਨਾਂ ਨੂੰ ਬੇਨਤੀ ਹੈ ਭਰਾਵੋ, ਜਿੰਨਾ ਚਿਰ ਸਬਰ ਨਾਲ ਨਹੀਂ ਨਾ ਜੀਂਦੇ, ਓਨਾ ਚਿਰ ਭਾਵੇਂ ਅਡਾਨੀ ਅੰਬਾਨੀ ਜੋ ਮਰਜ਼ੀ ਬਣ ਜਿਓ, ਜਦੋਂ ਵੀ ਭੋਗ ਪੈਣਾ ਨਾ, ਇੱਕ ਹਫ਼ਤੇ ਦੇ ਵਿੱਚ ਕੰਮ ਨਿਬੜ ਜਾਣਾ ਹੈ, ਗੱਲ ਚੇਤੇ ਰੱਖਿਓ। ਜ਼ਿੰਦਗੀ ਜੀਣ ਵਾਸਤੇ ਲੰਬੀ ਕਰਕੇ ਜੀ ਲਓ। ਜਿੰਨਾ ਕੁਝ ਤੁਹਾਡੀ ਜ਼ਿੰਦਗੀ ਵਿੱਚ ਕੋਈ ਗੁਣ ਔਗਣ ਹੈਗਾ ਤਾਂ ਉਹ ਲੋਕਾਂ ਲਈ ਥੋੜਾ ਬਹੁਤਾ ਉਹਦੇ ਵਿੱਚੋਂ ਕਦਰ ਕਰਕੇ ਕੁਛ ਕਿਸ ਦਾ ਫਾਇਦਾ ਕਰ ਦਿਓ।
ਤੇ ਹੁਣ ਕੀ ਹੋਣਾ? ਹੁਣ ਜਲੂਸ ਨਿਕਲਣਾ। ਦੱਸੇਗੀ ਅਸਲ ਵਿੱਚ ਆ ਪੰਜ ਹਜ਼ਾਰ ਦਾ ਡੌਗੀ ਮਿਲ ਜਾਂਦਾ, ਖਹਿਰੇ ਦਾ ਨਾਂ ਲੈਤਾ। ਆ ਜਿਹੜੇ ਮੈਟ ਵਸਾਏ ਨੇ, ਇਹ ਤਾਂ ਕਹਿੰਦੀ ਸੇਲ ਤੋਂ ਮਿਲ ਜਾਂਦੇ ਆ। ਤੇ ਸੋਫਾ ਸੱਤਰ ਹਜ਼ਾਰ ਵਾਲੇ ਤੇ ਬਹਿ ਗਈ ਬੀਬੀ। ਅੱਛਾ, ਮੱਕੜ ਪੀਰਾਂ ਦਾ ਪੀਰ ਹੈ, ਉਹ ਆਪ ਸਸਤੇ ਸੋਫੇ ਤੇ ਬੈਠਾ, ਉਹਨੂੰ ਬਹਾਇਆ ਪੂਰੇ ਮਹਿੰਗੇ ਤੇ ਵੀ ਦਿਸੇ ਲੋਕਾਂ ਨੂੰ, ਪਰਦੇ ਦਿਖਾਏ ਪੂਰੇ ਜਿਹੜੇ ਬ੍ਰਾਂਡਡ ਹੁੰਦੇ ਆ, ਯਾਨੀ ਕਿ ਪੂਰਾ ਜਲੂਸ ਉਹ ਇੰਟਰਵਿਊ ਰਾਹੀਂ ਕਢਾਇਆ। ਹੋਰਾਂ ਨੂੰ ਵੀ ਬੇਨਤੀ ਆ, ਮੱਕੜ ਸਾਹਿਬ ਨਾਲ ਸੈਟਿੰਗ ਕਰਨ ਤੋਂ ਪਹਿਲਾਂ ਨਾ ਸੌ ਵਾਰੀ ਸੋਚ ਲਿਆ ਕਰੋ ਵੀ ਝੱਗਾ ਚੌੜ ਹੋਣ ਵਾਲਾ ਹੀ ਆ। ਠੀਕ ਹੈ, ਹੁਣ ਸਲਾਹ ਮੱਕੜ ਸਾਹਿਬ ਨੂੰ ਵੀ ਹੈ ਵੀ ਜਾਂਚ ਤੇਰੀ ਵੀ ਹੋਣੀ ਚਾਹੀਦੀ ਹੈ, ਤੇ ਉਹ ਜਾਂਚ ਦੇ ਵਿੱਚ ਤਿੰਨ ਚਾਰ ਪਹਿਲੂ ਹੋਣਗੇ। ਵੈਸੇ ਲੋਕ ਦੋ ਕਹਿੰਦੇ, ਮੈਂ ਤਿੰਨ ਚਾਰ ਕਹਿ ਦੇਣਾ। ਹੋ ਸਕਦਾ ਜਿਹੜੀ ਠਰਕ ਭੋਰਨ ਵਾਲੀ ਗੱਲ ਹੈ, ਇਹ ਵੀ ਕਿਤੇ ਨਾ ਕਿਤੇ ਸੈਟਿੰਗ ਨਿਕਲਣੀ ਚਾਹੀਦੀ ਹੈ, ਔਰ ਜਿਹੜਾ ਲੈਣ ਦੇਣ ਹੋਣਾ ਉਹ ਵੀ ਨਿਕਲਣਾ ਚਾਹੀਦਾ ਵੀ ਕਿਉਂ ਕੀਤੀ ਸੀ। ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਜਿਹੜੇ ਬੰਦੇ ਨਸ਼ਿਆਂ ਦੇ ਤਸਕਰ ਨੇ, ਇਹੋ ਜਿਹੀਆਂ ਕਰਤੂਤਾਂ ਕਰਦੇ ਨੇ, ਕੋਈ ਵੀ ਹੋਵੇ, ਵੱਧ ਤੋਂ ਵੱਧ ਜਲੀਲ ਕਰੋ ਇਹਨਾਂ ਲੋਕਾਂ ਨੂੰ, ਤਾਂ ਕਿ ਇਹਨਾਂ ਨੂੰ ਸ਼ਰਮ ਆਵੇ ਵੀ ਪੰਜਾਬ ਨੂੰ ਬਰਬਾਦ ਇਹ ਕਿੱਦਾਂ ਕਰਨ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।